Thar ਦਾ ਪਿੱਛੇ ਸਟੈਂਡ ਸਟੱਪਣੀ ਵਾਲਾ ਲੈਣ ਆਏ ਸੀ। ਮਸਾਂ ਲਊਗਾ ਯਾਰ, ਪਸੰਦ ਵੀ ਮਸਾਂ ਹੀ ਕਰਦਾ ਇਹ। ਉਹ ਪਸੰਦ ਕਰ ਲਿਆ, ਫਿਰ ਰੇਟ ਪਿੱਛੇ ਲੜੀ ਜਾਊਗਾ ਉਹਦੇ ਨਾਲ, ਇੰਨੇ ਦਾ ਨਹੀਂ, ਇੰਨੇ ਦਾ ਨਹੀਂ, ਇੰਨੇ ਦਾ ਨਹੀਂ। ਆ ਲਿਆ ਸਟੈਂਡ, ਵੀਹ ਦੁਕਾਨਾਂ ਧੱਕੇ ਖਾ ਆਇਆ,
ਕਿਸੇ ਤੋਂ ਨਹੀਂ ਮਿਲਿਆ ਹੈਗਾ ਯਾਰ, ਭੈਣ ਚੋ ਬਹੁਤ ਔਖਾ ਹੋ ਗਿਆ। ਹੁਣ ਪਿੱਛੇ ਆ ਕੋਈ ਸਾਗਰ ਸੁਗਰ ਆਉਂਦਾ।
ਹੋ ਗਈ ਤਰੱਕੀ, ਹੋ ਗਈ ਤਰੱਕੀ ਫਿਰ ਹੈ। ਲੈ ਬਈ
ਮੇਰੇ ਸਾਲੇ ਨੇ ਪੁਰਾਣੇ ਤੇ ਰੰਗ ਲਾ ਕੇ ਭੈਣ ਚੋ ਮਹਿੰਗਾ ਠੋਕਤਾ।
ਸਹੀ। ਹਾਂਜੀ, Sat Sri ਅਕਾਲ ਜੀ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਅੱਜ ਦੇ ਬਲੌਗ ਚ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਕੁਛ ਵਧੀਆ ਹੀ ਕਰ ਰਹੇ ਹੋਵੋਗੇ। ਤੇ ਅੱਜ ਚੱਲੇ ਅਸੀਂ ਦੋਸਤ ਨਾਲ ਬਰਨਾ ਡੱਬਵਾਲੀ। ਬਾਰਾਂ ਵੱਜ ਗਏ, ਬਾਰਾਂ ਵੱਜ ਕੇ ਪੰਜ ਮਿੰਟ ਹੋ ਗਏ। ਵੈਸੇ ਉਹਦਾ ਫੋਨ ਆਇਆ, ਮੈਨੂੰ ਕੰਮ ਸੀ, ਮੈਂ ਤਹਿਸੀਲ ਗਿਆ ਹੋਇਆ ਸੀਗਾ, ਅਤੇ ਤਾਂ ਕਰਕੇ ਮੈਂ ਪੰਜ ਦਸ ਮਿੰਟ ਵੇਟ ਕਰ ਲਾ ਭਰਾਵਾ, ਫਿਰ ਚੱਲਦੇ ਹਾਂ। ਕਲਸੀ ਵਾਲੇ ਦੇ ਜਾ ਕੇ ਆਉਣਾ, ਵੈਲਡਿੰਗ ਸੈੱਟ ਸਹੀ ਕਰਾ ਕੇ ਲਿਆਉਣਾ ਹੈਗਾ। ਅਤੇ ਚਲਦੀ ਚਲਦੀ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਾਈ, ਲਾਈਕ ਕਰ ਦਿਆ ਕਰੋ, ਪਿਆਰਾ ਜਿਹਾ ਕਮੈਂਟ ਕਰ ਦਿਆ ਕਰੋ। ਅਤੇ ਆਪਣੇ ਵੈਲਡਿੰਗ ਸੈੱਟ ਖਰਾਬ ਹੋ ਰਿਹਾ ਸੀ ਆਪਣਾ, ਉਹ ਸਹੀ ਕਰਾਉਣ ਚੱਲੇ ਹਾਂ, ਨਾਲ ਦੋਸਤ ਚੱਲੇਗਾ, ਦੋਨੇ ਚੱਲੇ ਸੀ ਅਸੀਂ। ਅਤੇ ਚਲੋ ਮਾੜਾ ਮੋਟਾ ਮੈਂ ਕਿਹਾ ਕੁਛ ਹੋਰ ਦੇਖ ਆਵਾਂਗੇ, ਇੱਕ ਵੈਲਡਿੰਗ ਸੈੱਟ ਸ਼ਾਇਦ ਨਵਾਂ ਵੀ ਲੈ ਕੇ ਆਵਾਂਗੇ। ਬਾਕੀ ਜਿਵੇਂ ਮਾਹੌਲ ਬਣਿਆ ਉੱਥੇ ਅਤੇ ਉਸ ਹਿਸਾਬ ਨਾਲ ਕਰ ਲਾਂਗੇ। ਪਹਿਲਾਂ ਤਾਂ ਫੋਨ ਤਾਂ ਸਾਢੇ ਪਲੈਨਿੰਗ ਸਾਢੇ ਗਿਆਰਾਂ ਮੈਨੂੰ ਤਹਿਸੀਲ ਕੰਮ ਸੀਗਾ, ਮੈਂ ਚੱਲ ਪਹਿਲਾਂ ਤਹਿਸੀਲ ਵਾਲਾ ਕੰਮ ਨਿਬੇੜ ਆਈਏ ਅਤੇ ਫਿਰ ਚੱਲਦੇ ਆਂਗੇ। ਹੁਣ ਦਾ ਆ ਗਿਆ ਉਹ ਵੀ ਬਸ, ਕਹਿੰਦਾ ਤੂੰ ਬਾਹਰ ਆ ਜਾ, ਗੱਡੀ ਉਹਦੀ ਲੈ ਕੇ ਚੱਲੇ ਆ ਦੇ thar, ਉਹ thar 'ਚ ਸਹੀ ਆ ਜਾਂਦਾ ਨਾ, ਫਿਰ ਦੂਜੀ ਗੱਡੀ 'ਤੇ ਫਿਰ ਸਹੀ ਨਹੀਂ ਆਉਂਦਾ। ਅਤੇ ਇਸ ਕਰਕੇ ਸ਼ਾਇਦ ਹੁਣ ਦੇਖਦੇ ਹਾਂ ਸਰਦੂਲਗੜ੍ਹ ਹੋ ਕੇ ਜਾਂਦੇ ਹਾਂ ਜਾਂ ਸਰਸੇ ਹੋ ਕੇ ਜਾਵਾਂਗੇ, ਜਿਵੇਂ ਵੀ ਹੋਇਆ ਮਿਲਦੇ ਹਾਂ ਤੁਹਾਨੂੰ ਰਸਤੇ 'ਚ, ਨਾਲੇ ਉਹਨਾਂ ਨਾਲ ਮਿਲਾਉਂਦੇ ਹਾਂ, ਜਿਵੇਂ ਮਾਹੌਲ ਚਾਲ ਬਣਿਆ ਦੇਖ ਲੈਂਦੇ ਹਾਂ, ਕਰਦੇ ਹਾਂ ਫਿਰ ਗੱਲਬਾਤ ਤੁਹਾਡੇ ਨਾਲ, ਮਿਲਦੇ ਹਾਂ ਰਸਤੇ 'ਚ। ਗਏ ਸੀਗੇ ਪੰਜਾਬ 'ਚ ਤੇਲ ਪਵਾਏ, ਪੰਜਾਹ ਪੰਜਾਹ ਵੈਲਡਿੰਗ ਸੈੱਟ ਇਹਦੇ ਧਰੇ ਹੋਏ ਆਪਾਂ। ਅਤੇ ਆ ਪਹੁੰਚ ਗਏ ਸੀ ਆਲੂਪੁਰ, ਸਰਦੂਲਗੜ੍ਹ ਦੇ ਨੇੜੇ ਪਹੁੰਚ ਗਏ। ਤੇਲ ਪਵਾਉਣ ਲੱਗ ਗਏ ਸੀਗੇ, ਪਤਾ ਨਹੀਂ ਸੰਦ ਕਿੱਧਰ ਗਿਆ, ਐ ਨਹੀਂ ਪਤਾ ਮੂਤਣ ਹੀ ਵਗ ਗਿਆ ਹੋਵੇ। ਅਤੇ ਤੇਲ ਪਵਾ ਲਈਏ, ਫਿਰ ਮਿਲਦੇ ਹਾਂ ਫਿਰ ਅੱਗੇ। ਮੈਂ ਪਹਿਲਾਂ ਕੁਛ ਸ਼ੂਟ ਨਹੀਂ ਕਰਿਆ, ਮੈਂ ਹੁਣ ਪੰਪ 'ਤੇ ਖੜ੍ਹਾ ਸੀ, ਮੈਂ ਚੱਲ ਕੁਛ ਕਰ ਲਈਏ ਅਤੇ ਤੇਲ ਪਵਾ ਲਈਏ ਇੱਕ ਵਾਰੀ, ਫਿਰ ਦੇਖਦੇ ਹਾਂ।
ਅੱਧਾ ਵਾਲਾ ਡੱਬਵਾਲੀ ਹਰਿਆਣੇ 'ਚ, ਅੱਧਾ ਪੰਜਾਬ 'ਚ ਹੈ, ਇਹ ਵੀ ਦੇਖ।
ਜਾਂ ਪੁਲ ਤੋਂ ਪਰਾਂ ਪੰਜਾਬ ਸ਼ੁਰੂ ਹੋ ਗਿਆ।
ਉਹ ਫਾਟਕਾਂ ਤੋਂ ਪਰਾਂ ਹੁੰਦਾ ਪੰਜਾਬ ਹੈ।
ਔਰ ਪੁਲ ਆ ਗਿਆ, ਪੁਲ ਦੇ ਥੱਲੇ ਫਾਟਕ ਆ ਗਏ।
ਹੁਣ ਤਾਂ ਪੁਲ ਬਣ ਗਿਆ ਹੋਊ ਉੱਥੇ।
ਪੁਲ ਬਣ ਗਿਆ।
ਹਰਿਆਣਾ ਸ਼ਕਤੀ
ਹਰਿਆਣੇ ਹਰਿਆਣੇ ਦਾ ਅੱਡਾ ਅੱਡਾ, ਪੰਜਾਬ ਦਾ ਅੱਡਾ। ਦੋ ਅੱਡੇ ਨੇ, ਦੋ ਅੱਡੇ ਨੇ।
ਦੋ। ਅੱਛਾ, ਮੈਂ ਤਾਂ ਇੱਕ ਹੀ ਹੈ ਕਿਤੇ।
ਨਾ ਨਾ ਨਾ, ਦੋ ਅੱਡੇ ਨੇ, ਪੁਲ ਟੱਪ ਕੇ ਪਰਾਂ ਪੰਜਾਬ ਦਾ ਸ਼ੁਰੂ ਹੋ ਜਾਂਦਾ।
ਅੱਛਾ, ਸਹੀ ਹੈ ਫਿਰ। ਆ ਸਮਰਾਟ ਦੀ ਕਰੇਨ ਖੜੀ ਦੇਗਾ
ਉਹਦੇ ਕੋਲ ਲੈ ਗਿਆ।
ਹੈ।
ਫਿਰ ਇਹਨਾਂ ਵਿਕਾਊ ਹੋਣਗੇ ਜਿਹੜੀ।
ਜਗਤਜੀਤ, ਜਗਤਜੀਤ ਹੁਣ ਤਾਂ ਪਤਾ ਨਹੀਂ ਯਾਰ ਮਸ਼ਹੂਰ ਹੈ, ਪਹਿਲਾਂ ਤਾਂ ਵਾਹਵਾ ਸੀ ਇਹਨਾਂ ਦਾ ਨਾਮ,
ਪਹਿਲਾਂ ਤਾਂ ਜ਼ਿਆਦਾ ਸੀਗਾ, ਹੁਣ ਤਾਂ ਡਾਊਨ ਮਾਰ ਗਈ ਫਿਰ।
ਪਹਿਲਾਂ ਤਾਂ ਕਾਫੀ ਮਸ਼ਹੂਰ ਸੀ। ਡੱਬਵਾਲੀ ਡੱਬਵਾਲੀ ਜੀਪਾਂ ਹੀ ਜੀਪਾਂ ਦਾ ਸ਼ਹਿਰ ਹੈ। ਵਿਕਦੀਆਂ ਹੋਣੀਆਂ ਨਹੀਂ ਯਾਰ ਇਹ
ਬਹੁਤ ਬਹੁਤ ਬਹੁਤ। ਹੁਣ ਫੇਰ ਲੋਕਾਂ ਦਾ ਕਰੇਜ ਪਾਇਆ ਮਗਰ। ਪਹਿਲਾਂ ਤਾਂ ਲੋਕ ਛੱਡ ਗਏ ਸੀ ਉਹਨਾਂ ਦੇ ਮਿਸਤਰੀ ਕੰਮ ਕਰਨਾ,
ਜੋ ਸਾਰੇ ਕਿਤੇ ਦੇ ਖੜੀਆਂ ਹੀ।
ਦੁਬਾਰੇ ਫੇਰ ਇਹੀ ਲੱਗੇ ਕੰਮ ਕਰਨ। ਤਾਂ ਹੀ ਤਾਂ ਜੀਪ ਜੀਪਾਂ ਦੀ ਮੇਜਰੇ ਦੀ ਦੁਬਾਰੇ ਫੇਰ ਡਿਮਾਂਡ ਬਣ ਗਈ।
ਤੇ ਮਤਲਬ ਇਹ ਬਈ ਇਹ ਬਾਹਰ ਬੂਰ ਭੇਜਦੇ ਹੋਣਗੇ ਜੀਪਾਂ ਬਾਈ।
ਤਿਆਰ ਤਾਂ ਕਰਦੀ ਇਹਨਾਂ ਫਿਰ।
ਆਹ ਦੇਖ thar ਖੜੀ ਦੇਖ, ਇਹ ਟਾਇਰ ਪਾਲਾ ਨਹੀਂ ਤੂੰ ਇਹ ਉਹ ਦੇਖ ਚੌੜੇ ਚੌੜੇ, ਜਾਂ ਜਿਵੇਂ ਜੀਪ ਦੇ ਉਹਨੇ,
ਨਹੀਂ ਆਹਾਂ ਆ ਇਹਨਾਂ ਦੀ ਤਿਆਰ ਹੋ ਗਈ ਹੈ ਲక్ష్ਮੀ ਵਾਲਿਆਂ ਤੋਂ।
ਜਾਂ ਜਿਵੇਂ ਤੂੰ ਜੀਪ ਦੇ ਪਿੱਛੇ ਨਹੀਂ ਖੜੀ ਜੀਪ ਆ, ਉਹ ਇਹ ਟਾਇਰ ਪਾਲਾ ਫਿਰ ਤਾਂ ਪੰਜ
ਉਹ ਤਾਂ ਫਿਰ ਬਾਹਲਾ ਯਾਰ, ਉਹ Tyre ਹੀ Tyre ਹੀ ਤੁਰੂਗੀ, ਆਪ ਤਾਂ ਤੁਰਦੀ ਨਹੀਂ ਹੈਗੀ।
ਪੰਜ ਛੇ ਦੀ ਐਵਰੇਜ ਰਹਿ ਜੂਗੀ ਬੰਦਾ ਯਾਰ।
ਕਰਵਾਇਆ ਸੀਗਾ ਇੱਕ ਵਾਰੀ ਬਈ, ਕਰਵਾਇਆ ਸੀ ਇੱਕ ਵਾਰੀ।
ਹੈ ਵੀਰੇ,
ਹਾਂ, ਰਿਪੇਅਰ ਕਰਵਾਇਆ ਸੀ ਇੱਕ ਵਾਰੀ। ਮੈਂ ਫੇਰ ਤਾਂ ਹੋਇਆ ਹੋਇਆ।
ਤੇ ਉਸੇ ਬੰਦੇ ਨੇ ਪਾਏ ਫਿਰ ਕਾਗਜ਼।
ਹੁਣ ਤੂੰ ਇੱਕ Stand ਪਿੱਛੇ ਪੂਰਾ ਡੱਬਵਾਲੀ ਘੁੰਮ ਦੇਗਾ ਸਾਲੇ। ਹੈਂ ਓਏ,
Stand ਮਹਿੰਗਾ ਦੱਸੀ ਜਾਂਦਾ ਹੈ, ਇੰਨਾ ਮਹਿੰਗਾ ਤਾਂ ਹੈ ਹੀ ਨਹੀਂ ਗਾ ਯਾਰ ਉਹ।
ਕਿੰਨੇ ਦਾ?
ਹਜ਼ਾਰ ਕੁ ਰੁਪਏ ਦਾ Stand ਹੋਊਗਾ ਯਾਰ।
ਤੇ ਇਹਨੇ ਬਾਰਾਂ ਸੌ ਮੰਗੇ ਹੋਣਗੇ ਇਹਨੇ।
ਕਿਹਨੇ? ਇਹਦੇ ਲਈ ਤਾਂ ਹੈ ਹੀ ਨਹੀਂ ਗਾ ਨਾ।
ਉਹ ਕਿੰਨੇ ਦਾ ਕਹਿੰਦਾ ਸੀ ਯਾਰ?
ਉਹਦਾ ਪੱਚੀ ਸੌ ਦਾ ਕਹਿੰਦਾ ਸੀਗਾ। ਪੱਚੀ ਸੌ, ਹਾਂ।
ਉਹ ਸਟਿੱਪਣੀ ਸਣੀ ਕਹਿੰਦਾ ਹੋਊਗਾ।
ਨਾਲ ਦੇ ਦੇਣਾ ਅਗਲਾ।
ਆਹ ਹਰਾ ਰੰਗ ਕਰਾ ਤੂੰ ਵੀ thar ਤੇ ਕਿੱਡਾ ਘੰਟਾ ਲੱਗਦਾ ਪਿਆ। ਆ ਜੁੰਗਾ ਖੜਾ ਜੁੰਗਾ।
ਉਹ ਅਸੀਂ ਝੜਕ ਨਹੀਂ ਹੈਗੇ ਨਾ।
ਜੋ ਜੋਂਗਾ ਲੈ, ਉਹ ਜੋਂਗਾ।
ਜੌਂਕਾ ਦਾ ਉੱਥੇ ਖੜਿਆ ਸਰਦੂਲਗੜ੍ਹ ਵਾਲਾ, ਘੈਂਟ ਆ ਭਾਵੇਂ ਦੇ ਯਾਰ ਦਾ ਕਵਾੜ ਚ ਹੀ ਖੜਿਆ ਹੈਗਾ, ਗਲਿਆ ਨਹੀਂ ਹੈਗਾ ਇੱਕ ਵਾਰੀ ਵੀ।
ਜਾ ਤੂੰ ਕਬਾੜ ਵਾਲੀ ਚੀਜ਼ਾਂ ਤਾਂ ਤੂੰ ਤੈਨੂੰ ਫਾਇਦਾ ਦਿੰਦੀਆਂ ਨੇ ਯਾਰ, ਕਬਾੜੀਆ ਤਾਂ ਹੈਗਾ ਤੂੰ।
ਹੈਂ।
ਉਹ ਤੈਨੂੰ ਕਬਾੜ ਵਾਲੀਆਂ ਚੀਜ਼ਾਂ ਹੀ ਫਾਇਦਾ ਦਿੰਦੀਆਂ ਨੇ। ਲਿਆ ਇੱਕ।
ਮਰਜ਼ੀ ਆ ਤੇਰੀ ਭਾਈ, ਕਰ ਲਾ ਯਾਰ ਜਿਹੜਾ ਕਰਨਾ ਹੈ।
ਸਹੀ ਗੱਲ ਆ, ਜੋਂਗਾ ਬਣਾ ਇੱਕ ਜੋਂਗਾ, ਰੋਬ ਤਾਂ ਪਊਗਾ।
ਤੇ ਦੇਖੀ ਤੇ ਰਾਮਗੜੀਏ ਲਿਖਿਆ ਹੋਇਆ ਓਏ।
ਆਹ thar ਦਾ ਪਿੱਛੇ Stand ਸਟੱਪਣੀ ਵਾਲਾ ਲੈਣ ਆਏ ਸੀਗੇ। ਮਸਾਂ ਲਊਗਾ ਯਾਰ, ਪਸੰਦ ਵੀ ਮਸਾਂ ਹੀ ਕਰਦਾ ਇਹ। ਉਹ ਪਸੰਦ ਕਰ ਲਿਆ, ਫਿਰ ਰੇਟ ਪਿੱਛੇ ਲੜੀ ਜਾਊਗਾ ਉਹਦੇ ਨਾਲ, ਇੰਨੇ ਦਾ ਨਹੀਂ, ਇੰਨੇ ਦਾ ਨਹੀਂ, ਇੰਨੇ ਦਾ ਨਹੀਂ। ਹੁਣ ਦੋ ਪੱਤੀਆਂ ਫਾਲਤੂ ਲੱਗੀਆਂ ਹੋਈਆਂ, ਇਹਨਾਂ ਪਿੱਛੇ ਰੌਲਾ ਪਾਈ ਖੜਾ ਹੁਣ। ਆਹੀ ਹੈ ਬਸ, ਚੱਕਵੀਂ ਆਈਟਮ ਹੈ ਇਹ। ਬਾ ਵੈਲਡਿੰਗ ਲੱਗ ਜੂਗਾ ਟਾਈਮ। ਭੁੱਖ ਜਿਹੀ ਵੀ ਲੱਗੀ ਜਾਂਦੀ ਹੁਣ, ਪਹਿਲਾਂ ਕੁਛ ਖਾ ਲਈਏ ਯਾਰ, ਫਿਰ ਦੇਖਦੇ ਆ ਕੀ ਬਣਦਾ। ਆ ਲਿਆ Stand, ਵੀਹ ਦੁਕਾਨਾਂ ਧੱਕੇ ਖਾ ਆਇਆ।
ਕਿਸੇ ਤੋਂ ਨਹੀਂ ਮਿਲਿਆ ਹੈਗਾ ਯਾਰ, ਭਾਵੇਂ ਚ ਬਹੁਤ ਔਖਾ ਹੋ ਗਿਆ। ਹੁਣ ਪਿੱਛੇ ਆ ਕੋਈ ਸਾਗਰ ਸੁਗਰ ਆਉਂਦਾ, ਉਹਦੇ ਕੋਲੇ ਚੱਲਦੇ ਆ।
ਇਹਨਾਂ ਦਾ Stand ਨਹੀਂ ਹੋਣਾ ਜਿੰਨਾ ਦਾ ਤੂੰ ਤੇਲ ਫੂਕ ਲੇਗਾ।
ਇੰਨਾ ਮੈਨੂੰ ਪਤਾ ਹੈਗਾ ਭੈਣ ਦਾ ਯਾਰ, ਪੰਦਰਾਂ ਸੌ ਰੁਪਏ ਸਸਤਾ ਹੋ ਜੂਗਾ।
ਹਾਂ,
ਪਿੱਛੇ ਇੱਧਰ ਦੇਖਿਆ ਹੋਊਗਾ ਸ਼ਾਇਦ ਨਹੀਂ।
ਹੋ ਗਈ ਤਰੱਕੀ, ਹੋ ਗਈ ਤਰੱਕੀ ਫਿਰ ਹੈ। ਲੈ ਬਈ,
ਮੇਰੇ ਸਾਲੇ ਨੇ ਪੁਰਾਣੇ ਤੇ ਰੰਗ ਲਾ ਕੇ ਭੈਣ ਚੋ ਮਹਿੰਗਾ ਠੋਕਤਾ।
ਸਹੀ ਹੈ ਫਿਰ। ਕਿੰਨੇ ਫਿਰ ਵੀ ਸਸਤਾ ਹੀ ਲਿਆਇਆ ਹੈਗਾ ਤੂੰ, ਕਬਾੜੀਆ ਪੱਕਾ ਹੈ। ਲੈ ਆਇਆ ਬਾਈ ਮੁੰਡਾ ਕਿ ਐਪਲ ਦਾ ਹੀ ਲੈ ਆਈਏ। ਵੈਸੇ ਚਾਹੇ ਮੈਨੂੰ ਗਿਫਟ ਵੀ ਕਰ ਸਕਦਾ। ਹੂੰ
ਜਿੱਦਾਂ ਮੈਂ ਬਾਹਰ ਭੱਜਿਆ ਤੇ ਤੈਨੂੰ ਪੱਕਾ ਗਿਫਟ ਕਰ ਦੂੰ।
ਬਾਹਰ ਤੂੰ ਜਾ ਨਹੀਂ ਸਕਦਾ, ਗਿਫਟ ਤੂੰ ਕਰਨਾ ਨਹੀਂ।